ਫਿਰੌਤੀ ਮੰਗਣ ਵਾਲਾ ਹੈ, ਉਹ ਲਗਾਤਾਰ ਹੀ ਵੱਧਦਾ ਗਿਆ। ਇਹ ਨਹੀਂ ਕਿ ਅਜੇ 22 ਮਹੀਨੇ ਦੀ ਸਰਕਾਰ 'ਚ ਹੀ ਇਹ ਗੱਲਾਂ ਸਾਹਮਣੇ ਆਈਆਂ, ਪਹਿਲਾਂ ਵੀ ਹੁੰਦਾ ਰਿਹਾ ਕੁਝ। ਪਰ ਆ ਜਿਹੜਾ ਪਿੱਛੇ ਵਾਲੇ ਅੰਕੜੇ ਛਪਦੇ ਆ, ਉਹ ਬੜੇ ਹੈਰਾਨ ਕਰਦੇ ਆ ਕਿ 500 ਤਾਂ ਉਹ ਕੇਸ ਆ ਜਿਹੜੇ ਸ਼ਿਕਾਇਤਾਂ ਵੀ ਆਈਆਂ, ਜਿਨ੍ਹਾਂ 'ਚ 100 ਕੁ ਕਾਬੂ ਵੀ ਆਏ ਆ। ਪਰ ਹੈਰਾਨੀ ਦੀ ਗੱਲ ਹੈ ਕਿ ਇੱਕ IAS ਦੀ ਧੀ ਵੀ ਸੀ ਜਿਹਨੇ ਇੱਕ ਫੰਕਸ਼ਨ ਕੀਤਾ ਲੋਹੜੀ ਦੇ ਮੌਕੇ ਇਹਨਾਂ ਦਿਨਾਂ ਦੇ ਵਿੱਚ, ਤਾਂ ਫੰਕਸ਼ਨ ਨੂੰ ਦੇਖ ਕੇ ਉਹਨਾਂ ਨੇ ਹਿਸਾਬ ਲਾ ਲਿਆ ਤੇ ਫਿਰੌਤੀ ਮੰਗ ਲਈ ਲੱਖਾਂ ਰੁਪਏ।
ਇਸ ਤੋਂ ਪਤਾ ਲੱਗਦਾ ਕਿ ਦੇਸ਼ ਪੰਜਾਬ 'ਚ ਕਾਨੂੰਨ ਵਿਵਸਥਾ ਕਿਹੋ ਜਿਹੀ ਆ ਔਰ ਸਰਕਾਰ ਦਾ ਜਾਂ ਪੁਲਿਸ ਦਾ ਕਿੰਨਾ ਕੀ ਖੌਫ ਆ, ਇਹ ਇਸ ਤੋਂ ਪਤਾ ਲੱਗਦਾ ਹੈਗਾ। ਇੱਕ ਸਾਲ ਦੇ ਵਿੱਚ 500 ਫਿਰੌਤੀਆਂ ਨੇ, 100 ਬੰਦੇ ਟਰੇਸ ਹੋ ਗਏ, 400 ਬੰਦਾ ਕਿੱਥੇ ਹੈਗਾ? ਔਰ ਲੋਕੀ ਹੁਣ ਵਿਆਹ ਕਰ ਰਹੇ ਨੇ, ਕਿਉਂਕਿ ਵਿਆਹ ਚਾਹੇ ਤੁਸੀਂ ਅਮੀਰ ਹੋ, ਚਾਹੇ ਤੁਸੀਂ ਗਰੀਬ ਹੋ, ਚਾਹੇ ਤੁਸੀਂ ਮਾਤੜ, ਅੱਜ ਕੱਲ੍ਹ ਵਿਆਹ ਤੁਹਾਨੂੰ ਕਰਨੇ ਹੀ ਪੈਂਦੇ ਹੈਗੇ ਆ ਵਿਆਹ ਇਹੋ ਜਿਹੇ। ਔਰ ਇੱਕ ਵਿਆਹ ਤੇ 1000 ਬੰਦਾ ਹੁੰਦਾ, ਕੁੜੀ ਮੁੰਡੇ ਵਾਲੇ ਪਾ ਕੇ ਰਿਸ਼ਤੇ। ਔਰ ਕਿਹੜੇ ਅੱਜ ਕੱਲ੍ਹ ਪੈਲਸ ਦੇ ਵਿੱਚ ਵਿਆਹ ਹੁੰਦੇ, ਅੰਦਾਜ਼ਾ ਜਿਹੜੇ ਜੇ ਉਸ ਵਿਆਹ ਦੇ ਵਿੱਚ ਜੇ ਦਾਰੂ ਵੀ ਚੱਲਦੀ ਹੈਗੀ ਆ, ਮੀਟ ਮੱਛੀ ਹੋਰ ਵੰਨ ਸੁਵੰਨੀਆਂ ਆਈਟਮਾਂ ਚੱਲਦੀਆਂ, ਉਹ 1500 ਤੋਂ ਲੈ ਕੇ 2000 ਰੁਪਏ ਪਲੇਟ ਬਣਦੀ ਆ। ਜੇ 1000 ਬੰਦਾ ਆ ਗਿਆ, 2000 ਪਲੇਟ ਹੋ ਗਈ, ਤੁਹਾਡਾ 20 ਲੱਖ ਹੋ ਗਿਆ। 7-7 ਲੱਖ ਦੇ ਖਾਲੀ ਪੈਲਸਾਂ ਦਾ ਕਿਰਾਇਆ ਹੈਗਾ। ਫਿਰ ਮੁੰਡੇ ਵਾਲੇ ਸਿੰਗਰ ਲੈ ਆਉਂਦੇ ਹੈਗੇ ਨੇ। ਅੱਜ ਮਾੜੇ ਤੋਂ ਮਾੜਾ ਵੀ ਸਿੰਗਰ ਆ, ਜਿਹੜਾ ਬੇਸੁਰਾ ਵੀ ਹੈਗਾ ਨਾ, ਉਹ ਵੀ 5 ਲੱਖ ਤੋਂ ਲੈ ਕੇ 25 ਲੱਖ ਤੱਕ ਸਿੰਗਰ ਹੈਗੇ ਨੇ। ਜੇ ਸਿੰਗਰ ਨਹੀਂ ਹੈ ਤੇ ਅੱਜ ਕੱਲ੍ਹ ਡੀਜੇ ਆ, ਸੱਭਿਆਚਾਰਕ ਮੰਚ ਆ, ਉਹ ਵੀ 50,000 ਤੋਂ ਲੈ ਕੇ 2-2, 2.5-2.5 ਲੱਖ ਤੱਕ ਆ ਗਏ। ਜੇ ਉਹ ਵੀ ਨਹੀਂ ਹੈ ਤੇ ਉਹ ਜਿਹੜਾ ਮਿਊਜ਼ੀਕਲ ਕਿਹੜਾ ਹੁੰਦਾ ਗਰੁੱਪ, ਉਹ ਵੀ ਡੇਢ ਦੇ ਆਰਕੈਸਟਰਾ, ਉਹ ਵੀ 2-2, 2.5-2.5 ਲੱਖ ਰੁਪਏ ਲੈਂਦੇ ਹੈਗੇ ਨੇ। ਵਿਆਹ ਦੇ ਵਿੱਚ ਤੇ 100 ਤੇ ਬਹਿਰੇ ਹੁੰਦੇ ਨੇ, ਹਨਾ, 2 ਲੱਖ ਦੀ ਉਹੀ ਰੋਟੀ ਖਾ ਜਾਂਦੇ ਹੈਗੇ ਨੇ। ਇਹ ਹੁਣ ਇਹ ਜਿਹੜੇ ਫਿਰੌਤੀ ਸਮਾਜਿਕ ਗੈਰ ਸਮਾਜਿਕ ਅਨਸਰ ਨੇ, ਜਿਹਨੂੰ ਗੈਂਗਸਟਰ ਕਹਿ ਸਕਦੇ, ਉਹ ਉਹਨਾਂ ਨੇ ਵੇਖ ਲਿਆ ਇਹ ਇੱਕ ਵਿਆਹ ਤੇ ਜੇ 30-30, 40-40 ਲੱਖ ਰੁਪਈਆ ਲੱਗ ਰਿਹਾ, ਇਹਦਾ ਮਤਲਬ ਮੋਟਾ ਮਾਇਆ ਹੈਗਾ। ਹੁਣ ਇੱਕ IAS ਅਫਸਰ ਦੀ ਧੀ ਨੇ ਪ੍ਰੋਗਰਾਮ ਕੀਤਾ, ਉਹਦੇ ਦੇ ਵਿੱਚ 50 ਲੱਖ ਰੁਪਈਆ ਉਹਦੇ ਕੋਲ ਮੰਗੀ ਗਈ ਆ ਫਿਰੌਤੀ ਕਾਲ। ਇਹ ਆਪਣੇ ਆਪ 'ਚ ਇੱਕ ਬਹੁਤ ਵੱਡਾ ਚੈਲੰਜ ਆ ਸਰਕਾਰ ਵਾਸਤੇ, ਔਰ ਸਰਕਾਰ ਚੁੱਪ ਆ, ਸਰਕਾਰ ਨੇ ਕੋਈ ਕਾਰਵਾਈ ਨਹੀਂ ਕੀਤੀ ਹੈਗੀ। ਔਰ ਸਭ ਤੋਂ ਵੱਡੀ ਗੱਲ ਕਿ ਜਿੰਨੇ ਵੀ ਪੁਲਿਸ ਰੇਂਜ ਆ, ਕਿਸੇ ਫਿਰੋਜ਼ਪੁਰ ਸਭ ਤੋਂ ਟੌਪ ਤੇ ਆ, ਉੱਥੇ 90 ਕਾਲਾਂ, ਕਿਤੇ 60, ਕਿਤੇ ਹੋਰ, ਸਾਰੀਆਂ ਸਾਰੀਆਂ ਰੇਂਜਾਂ ਦੇ ਵਿੱਚ। ਇਹ ਚਿੰਤਾ ਦਾ ਸਵਾਲ ਆ ਔਰ ਇਹ ਇਸ ਮਸਲੇ ਦੇ ਵਿੱਚ ਮੁੱਖ ਮੰਤਰੀ bhagwant mann ਸਾਹਿਬ ਨੂੰ ਬੜਾ ਸੀਰੀਅਸ ਹੋਣਾ ਚਾਹੀਦਾ, ਇੰਸਟਰਕਸ਼ਨ ਦੇਣੀਆਂ ਚਾਹੀਦੀਆਂ ਪੰਜਾਬ ਪੁਲਿਸ ਨੂੰ ਵੀ ਹੋ ਕੀ ਰਿਹਾ, ਤੁਸੀਂ ਕੀ ਕਰ ਰਹੇ ਹੋ।
ਇਹ ਤਾਂ ਰਿਕਾਰਡ ਦਾ ਚਲੋ ਹਿੱਸਾ ਹੋਣਗੇ ਕਿ 500 ਕੇਸ ਸਾਹਮਣੇ ਆ ਗਏ, ਰਿਕਾਰਡ 'ਚ ਆ ਗਏ। ਕਈ ਉਹ ਵੀ ਆ ਜਿਹੜੇ ਸਹਿਮੇ ਸਹਿਮੇ ਫਿਰੌਤੀਆਂ ਦੇ ਵੀ ਰਹੇ ਹੋਣਗੇ। ਕਈ ਤਾਂ ਬਿਜ਼ਨਸਮੈਨ ਨੇ। ਪਿੱਛੇ ਜਿਹੇ ਬਿਕਰਮ ਸਿੰਘ ਮਜੀਠੀਆ ਨੇ ਵੀ ਇਹ ਗੱਲਾਂ ਕਾਫੀ ਵਾਰ ਕਹੀਆਂ ਪ੍ਰੈਸ ਕਾਨਫਰੰਸ 'ਚ ਕਿ ਕਿੰਨਿਆਂ ਕਿੰਨਿਆਂ ਨੂੰ ਸਿਕਿਉਰਿਟੀ ਦਿੱਤੀ ਹੋਈ ਆ, ਤਾਂ ਉਹ ਜਿਹੜੇ ਬਿਜ਼ਨਸਮੈਨ ਨੇ ਉਹ ਵੀ ਡਰੇ ਡਰੇ ਨੇ। ਤਾਂ ਉਹਨਾਂ ਕਰਕੇ ਪਿੱਛੇ ਸਰਕਾਰ ਨੇ ਵੀ ਐਲਾਨ ਕੀਤਾ ਸੀ ਕਿ ਸਨਅਤਕਾਰਾਂ ਦੇ ਲਈ ਵੱਖਰੇ ਥਾਣੇ ਚੌਂਕੀਆਂ ਜਿਹੜੀਆਂ ਉਹ ਵੀ ਬਣਨਗੀਆਂ, ਔਰ ਉਹਨਾਂ ਦੇ ਬਣਨ ਨਾਲ ਵੀ ਕੋਈ ਅਸਰ ਨਹੀਂ ਦਿਖਦਾ।
ਉਹਦੇ ਨੇ ਖੌਫ ਨਹੀਂ ਨਾ ਸਰਕਾਰ ਦਾ, ਪੁਲਿਸ ਤੇ ਆਪ ਕਰਪਟ ਹੋਈ ਪਈ ਹੈ, ਸਿਰੇ ਦੀ ਕਰਪਟ ਹੋਈ ਪਈ ਹੈ। ਜੇਲ੍ਹਾਂ ਦੇ ਵਿੱਚੋਂ 43 43 ਹਜ਼ਾਰ ਕਾਲਸ ਹੋ ਰਹੀਆਂ ਨੇ, ਹਜੇ ਤੱਕ ਕੀਤਾ ਕੀ ਇਹਨਾਂ ਨੇ? ਹੁਣ ਸਵਾਲ ਹੈ ਕਿ ਜਿਹੜੇ ਪੈਸੇ ਦਿੰਦੇ ਨੇ, ਜਦੋਂ ਤੁਸੀਂ ਕਿਹਾ ਕਿ ਕਈ ਨਹੀਂ ਵੀ ਹੈ, ਲਾਜ਼ਮੀ ਤੌਰ ਤੇ ਡਰਦਾ ਹੈਗਾ ਬੰਦਾ। ਤੇ ਅੱਜ ਕੱਲ੍ਹ 5 ਰੁਪਈਏ ਪਿੱਛੇ ਬੰਦਾ ਮਾਰ ਦਿੰਦੇ ਹੈਗੇ ਨੇ।
ਹਨਾ? ਹੁਣ ਸਵਾਲ ਇਹ ਕਿ ਪਿੱਛੇ ਜੇ ਜਿਹੜਾ ਮੁੰਡਾ ਨੂਰ ਮਹਿਲ ਵਾਲਾ ਸੀ ਛਾਬੜਾ ਕਰਕੇ, ਉਹਨੂੰ ਕੀ ਉਹਨੇ ਨਹੀਂ ਦਿੱਤੀ? ਪੁਲਿਸ ਨੇ ਇੱਕ ਸਿਪਾਹੀ ਦੇ ਦਿੱਤਾ ਹੈਗਾ, ਉਹ ਦੋਨੇ ਮਾਰਤੇ ਉਹਨਾਂ ਨੇ। ਕੀ ਰਹਿ ਗਿਆ ਸਰਕਾਰ ਦੇ ਪੱਲੇ? ਸਰਕਾਰ ਦਾ ਨੱਕ ਹੀ ਵੱਢਿਆ ਗਿਆ। ਹੁਣ ਬਟਾਲੇ ਅੱਜ ਹੀ ਘਟਨਾ ਵਾਪਰੀ ਆ, ਉਹਦੇ 'ਚ ਇੱਕ ਫਾਈਨਾਂਸਰ ਸੀ, ਉਹਨੂੰ ਕਾਲਜ ਆਈਆਂ ਨੇ ਇਗਨੋਰ ਕੀਤਾ। ਉਹਨੂੰ ਕੀ ਇਸ਼ਾਰਾ ਕੀ ਕੀਤਾ ਹੈਗਾ ਕਿ ਅੱਜ ਤੇਰੀ ਦੁਕਾਨ ਅੱਗੇ ਗੋਲੀਆਂ ਚਲਾਈਆਂ ਸੀ, ਕੱਲ੍ਹ ਨੂੰ ਤੇਰੇ ਘਰ ਵੀ ਵੱਜ ਸਕਦੀਆਂ ਹੈਗੀਆਂ, ਤੇਰੇ ਤੇ ਵੀ ਵੱਜ ਸਕਦੀਆਂ, ਤੇਰੇ ਟੱਬਰ ਤੇ ਵੱਜ ਜਾਂਦੀਆਂ। ਹੁਣ ਪੁਲਿਸ ਉੱਥੇ ਕੀ ਪਰਚਾ ਦਰਜ ਕਰ ਦੂਗੀ, ਸੀਸੀਟੀਵੀ ਲੱਭਦੀ ਫਿਰੂਗੀ? ਉਹਨੂੰ ਹਰ ਹਾਲਤ ਦੇ ਵਿੱਚ ਉਸ ਬੰਦੇ ਨੂੰ ਪੈਸੇ ਦੇਣੇ ਪੈਣੇ ਜਿਸ ਉਹਨੂੰ ਵਾਰਨਿੰਗ ਦਿੱਤੀ ਉਹਨਾਂ ਨੇ ਗੈਂਗਸਟਰਾਂ ਨੇ ਵੀ ਆਹ ਲੈ, ਤੇਰੇ ਘਰ ਅੱਗੇ ਤੇ ਦੁਕਾਨ ਅੱਗੇ ਗੋਲੀਆਂ ਚਲਾਤੀਆਂ। ਉਹ ਬੰਦਾ ਦਊਗਾ, ਮਜਬੂਰੀ ਆ। ਤੇ ਸਰਕਾਰ ਕੀ ਕਰੂ? ਸਰਕਾਰ ਚੁੱਪ ਕਰਕੇ ਬੈਠ ਜੂਗੀ? ਸਰਕਾਰ ਦਾ ਕੀ ਹੈਗਾ? ਸਰਕਾਰ ਤੇ ਤਮਾਸ਼ਾ ਦੇਖ ਰਹੀ ਆ। ਹੁਣ ਇਸ ਮਸਲੇ ਦੇ ਵਿੱਚ ਇਹ ਬੜੀ ਚਿੰਤਾ ਵਾਲੀ ਗੱਲ ਆ ਕਿ ਹਾਲਾਤ ਕਿਹੋ ਜਿਹੇ ਬਣ ਰਹੇ ਹੈਗੇ ਨੇ ਕਿ ਵਿਆਹਾਂ ਜੇ ਕਿਸੇ ਨੇ ਚੰਗਾ ਵਿਆਹ ਕਰਤਾ ਜਾਂ ਕਿਸੇ ਨੇ ਖੁਸ਼ੀ ਦਾ ਸਮਾਗਮ ਕਰਤਾ ਤੇ ਫਿਰੌਤੀਆਂ ਆ ਰਹੇ ਨੇ। ਪੰਜਾਬ ਦੇ ਸਿੰਗਰ ਫਿਰੌਤੀਆਂ ਦੇ ਰਹੇ, ਪੈਸੇ ਦੇ ਰਹੇ ਨੇ, ਪੰਜਾਬ ਦੇ ਅਦਾਕਾਰ ਪੈਸੇ ਦੇ ਰਹੇ ਨੇ, ਢਾਬਿਆਂ ਵਾਲੇ ਪੈਸੇ ਦੇ ਰਹੇ ਨੇ, ਬਿਜ਼ਨਸਮੈਨ ਪੈਸੇ ਦੇ ਰਹੇ ਨੇ। ਹੁਣ ਇੱਕ ਆਮ ਬੰਦਾ, ਮਾਤੜ ਬੰਦਾ, ਚਾਹੇ ਉਹ ਕਿਸੇ ਵੀ ਭਾਈਚਾਰੇ ਦੇ ਨਾਲ ਸੰਬੰਧ ਰੱਖਦਾ, ਜੇ ਉਹਨੇ ਆਪਣੀ ਹੈਸੀਅਤ ਦੇ ਮੁਤਾਬਕ ਜਾਂ ਕਰਜ਼ਾ ਚੁੱਕ ਕੇ ਜਾਂ ਜ਼ਮੀਨ ਗਹਿਣੇ ਰੱਖ ਕੇ ਜੇ ਉਹ ਵਿਆਹ ਤੇ ਕੁੜੀ ਦੇ ਮੁੰਡੇ ਦੇ 30, 25, 30 ਲੱਖ ਰੁਪਈਆ ਲੱਗਦਾ, ਹੁਣ ਉੱਥੋਂ ਵੀ ਫਿਰੌਤੀਆਂ ਆਉਣੀਆਂ ਸ਼ੁਰੂ ਹੋ ਗਈਆਂ। ਤੇ ਫਿਰ ਲੋਕ ਕੀ ਕਰਨਗੇ? ਹੁਣ ਲੋਕਾਂ ਨੇ ਜੇ ਪੈਸੇ ਕਮਾਏ ਨੇ, ਮੰਨ ਲਓ ਇੱਕ IAS officer ਦੀ ਧੀ ਨੇ ਕਮਾਏ ਜਾਂ ਕਿਸੇ ਜੱਟ ਨੇ ਕਿੱਲਾ ਗਹਿਣੇ ਰੱਖ ਕੇ ਆਪਣੀ ਧੀ ਦਾ ਵਿਆਹ ਕਰਤਾ, ਤੇ ਉਹ ਕੀ ਹੈ? ਇਹ ਗੈਂਗਸਟਰਾਂ ਵਾਸਤੇ ਪੈਸੇ ਰੱਖੇ ਹੈਗੇ ਨੇ। ਇੱਕ ਬੰਦੇ ਨੇ ਕਿੱਲਾ ਵੇਚਿਆ, ਔਰ ਕਰਨਾ ਵੀ ਪੈਂਦਾ ਲੋਕਾਂ ਨੂੰ। ਲੋਕੀ ਕਹਿੰਦੇ ਨੱਕ ਦਾ ਸਵਾਲ ਆ, ਚੁੰਨੀ ਚੜਾਵੇ ਵਾਲਾ ਤੇ ਕੰਮ ਹੀ ਖਤਮ ਹੋ ਗਿਆ। ਚੁੰਨੀ ਚੜਾਵਾ ਵੀ ਕਰ ਲਓ, 50 ਬੰਦੇ ਉਦੋਂ ਪਹੁੰਚ ਜਾਂਦੇ, 100 ਬੰਦਾ ਉਦੋਂ ਪਹੁੰਚ ਜਾਂਦਾ ਹੈਗਾ। ਇਹ ਤਾਂ ਕਹਿਣਾ ਤੇ ਨਹੀਂ ਚਾਹੀਦਾ ਜਦੋਂ, ਲੇਕਿਨ ਪੰਜਾਬ ਦੇ ਜਦੋਂ ਮਾੜੇ ਦਿਨ ਸੀ, ਉਦੋਂ ਬਰਾਤੀ 11 ਦਿਨ ਜਾਂਦੇ ਸੀ, ਨਾ ਕਿਸੇ ਦੀ ਧੀ ਦਾ ਰਿਸ਼ਤਾ ਟੁੱਟਦਾ ਸੀ, ਧੀ ਵੀ ਵੱਸਦੀ ਸੀ, ਮੁੰਡਾ ਵੀ ਵਸਾਉਂਦਾ ਸੀ, ਹਨਾ? ਹੁਣ ਸਵਾਲ ਇਹ ਹੈ ਕਿ ਹੁਣ ਪੈਸੇ ਮੰਗਣੇ ਸ਼ੁਰੂ ਹੋ ਗਏ ਨੇ ਤੇ ਇਹ ਬੜੀ ਚਿੰਤਾ ਵਾਲੇ। ਸਰਕਾਰ ਨੂੰ ਇਸ ਮਸਲੇ ਦੇ ਵਿੱਚ ਇਮੀਡੀਏਟਲੀ ਮੀਟਿੰਗ ਕਰਨੀ ਚਾਹੀਦੀ ਆ। DGP gaurav yadav ਨੂੰ ਕਹਿਣਾ ਚਾਹੀਦਾ ਵੀ ਭਈ ਖਿਚਾਈ ਕਰ ਪੁਲਿਸ ਦੀ, ਐਵੇਂ ਫੋਟੋਆਂ ਨਾ ਖਿਚਾਉਂਦੇ ਫਿਰੋ, ਅਰਦਾਸਾਂ ਨਾ ਕਰਾਉਂਦੇ ਫਿਰੋ, ਸਾਈਕਲ ਤੇ ਰੈਲੀਆਂ ਨਹੀਂ ਕੱਢਦੇ ਰਹੋ। ਹੁਣ ਪਿੱਛੇ ਜਿਹੜੀ ਲੁਧਿਆਣਾ ਸਾਈਕਲ ਕੱਢੀ, 2000 ਸਾਈਕਲ ਕਹਿੰਦੇ 20,000 ਸਾਈਕਲ ਕੱਢਿਆ, ਇੱਕ ਸਾਈਕਲ ਦਾ 5000 ਆ ਰੇਟ ਘੱਟੋ ਘੱਟ, ਤੇ ਜੇ 20,000 ਸਾਈਕਲ ਨੂੰ ਪੰਜ ਨਾ ਕਰ ਲਓ, ਕਿੱਥੇ 10 ਕਰੋੜ ਦੇ ਸਾਈਕਲ ਹੀ ਵੇਚੇ ਗਏ। ਉਹ ਕਿੰਨੇ ਦਿੱਤੇ 10 ਕਰੋੜ ਦੇ ਸਾਈਕਲ? ਪੁਲਿਸ ਤੇ ਆਪ ਇਹੋ ਜਿਹੇ ਕੰਮ ਕਰੇ, ਜਿਵੇਂ ਪ੍ਰਤਾਪ ਸਿੰਘ ਬਾਜਵਾ ਨੇ ਪਿੱਛੇ ਜੇ ਇਸ ਸਾਈਕਲ ਰੈਲੀ ਤੇ ਟਿੱਪਣੀ ਕੀਤੀ ਹੈਗੀ ਆ। ਉਹ ਕੰਮ ਕਰਨ ਵਾਲੀ ਲੋੜ ਆ ਵੀ ਨਾ ਤੁਹਾਡੇ ਕੋਲ ਪੁਲਿਸ ਕੋਲ ਨਸ਼ਾ ਵਿਕ ਰਿਹਾ, ਨਾ ਫਿਰੌਤੀਆਂ।
ਨਸ਼ਾ ਵਿਕਿਆ ਜਿਹੜਾ ਬੰਦ ਨਹੀਂ ਹੋ ਰਿਹਾ।
ਹਾਂ, ਬੰਦ ਨਹੀਂ, ਜਿਹੜੇ ਵਿਕ ਰਹੇ ਨੇ ਉਹ ਲੋਕੀ ਆਮ ਫੜੇ, ਜੇ ਪਿੱਛੇ ਪਰਮਿੰਦਰ ਝੋਟੇ ਨੇ ਫੜਿਆ ਹੈਗਾ। ਨਾ ਤੁਹਾਡੇ ਕੋਲ ਨਸ਼ਾ ਦੀ ਸਪਲਾਈ ਟੁੱਟ ਰਹੀ ਹੈਗੀ ਹੈ, ਨਾ ਗੈਂਗਸਟਰਵਾਦ ਖਤਮ ਹੋ ਰਿਹਾ, ਨਾ ਗੈਰ ਸਮਾਜਿਕ ਅਨਸਰ, ਤੇ ਪੁਲਿਸ ਰੱਖੀ ਕਾਹਦੇ ਵਾਸਤੇ ਹੈ? ਝੱਗ ਮਾਰਨ ਵਾਸਤੇ ਰੱਖੀ ਹੈਗੀ ਹੈ? ਜਾਂ ਬੁੱਧਵਾਰ ਦੇ ਬੁੱਧਵਾਰ ਪੁਲਿਸ ਹੈੱਡਕੁਆਟਰ ਇੱਕ ਪ੍ਰੈਸ ਕਾਨਫਰੰਸ ਹੋ ਜਾਂਦੀ, ਹੋਰ ਇਹਨਾਂ ਦਾ ਕੰਮ ਕੀ ਰਹਿ ਗਿਆ? ਇਹ ਤੇ ਚੈਲੰਜ ਆ। ਔਰ ਮੈਨੂੰ ਲੱਗਦਾ ਕਿ ਇਸ ਮਸਲੇ ਦੇ ਵਿੱਚ ਸਰਕਾਰ ਨੂੰ, ਜਿਸ ਏਰੀਏ ਦੇ ਵਿੱਚ ਸਭ ਤੋਂ ਵੱਧ ਕਾਲਾਂ ਆਈਆਂ ਫਿਰੋਜ਼ਪੁਰ, ਤੇ ਫਿਰੋਜ਼ਪੁਰ ਦਾ ਪਿਛਲੇ 22 ਦਿਨ ਤੋਂ ਐਸਐਸਪੀ ਨਹੀਂ ਹੈਗਾ।
ਸਰਕਾਰ ਨੂੰ ਇਹ ਨਹੀਂ ਪਤਾ ਕਿ ਸਾਡਾ ਐਸਐਸਪੀ ਆਏ ਨੇ। ਹੁਣ Bhagwant Mann Sahib as a home minister, as a home minister ਨੂੰ ਫਿਰੋਜ਼ਪੁਰ ਦੇ ਐਸਐਸਪੀ ਨਹੀਂ ਲੱਗਾ ਹੈਗਾ ਸੀਐਮ ਸਾਹਿਬ ਕੋਲੋਂ, ਜਾਂ ਉਹਨਾਂ ਨੂੰ ਪਤਾ ਨਹੀਂ ਹੈਗਾ, ਜਾਂ ਤਾਂ ਕਿਸੇ ਨੇ ਡੀਜੀਪੀ ਨੇ ਦੱਸਿਆ ਤੇ ਡੀਜੀਪੀ ਨੂੰ ਨਹੀਂ ਪਤਾ ਹੈਗਾ ਮੇਰੇ ਕੋਲ ਫਿਰੋਜ਼ਪੁਰ ਚ ਐਸਐਸਪੀ ਨਹੀਂ ਹੈਗਾ। ਹੋ ਕੀ ਰਿਹਾ? ਤੇ ਫਿਰੌਤੀਆਂ ਦੀ ਕਾਲਸ ਹੀ ਆਣੀ ਹੈਗੀਆਂ, ਚਾਹੇ ਕਿਸੇ ਨੇ ਖੁਸ਼ੀ ਦਾ ਵੱਡਾ ਪ੍ਰੋਗਰਾਮ ਕਰ ਲਿਆ ਜਾਂ ਕਿਸੇ ਨੇ ਆਪਣੇ ਧੀ ਪੁੱਤ ਦਾ ਵਿਆਹ ਕਰ ਲਿਆ। ਇਹ ਪੰਜਾਬ ਵਾਸਤੇ ਵੱਡੀ ਚਿੰਤਾ, ਸਰਕਾਰ ਵਾਸਤੇ ਵੱਡੀ ਚਿੰਤਾ ਕਿ ਲੋਕਾਂ ਦਾ ਸਰਕਾਰ ਤੋਂ ਵਿਸ਼ਵਾਸ ਉੱਠ ਜੂਗਾ। ਜਦੋਂ ਸਰਕਾਰ ਦਾ ਵਿਸ਼ਵਾਸ ਉੱਠ ਗਿਆ ਨਾ, ਫਿਰ 92 ਐਮਐਲਏ, ਫਿਰ ਆਉਣ ਵਾਲੇ ਸਮੇਂ 'ਚ ਦੋ ਹੀ ਰਹਿ ਜਾਣੇ ਹੈਗੇ ਨੇ।